ਦੇ ਐਮਸੀ।
ਓਕੇ, जो एक्स एमसी हैं।
ਹਾਂ, ਜਿਹੜੇ ਸੀਗੇ ਪਹਿਲਾਂ, ਹੁਣ ਤਾਂ ਹੈ ਹੀ ਨਹੀਂ ਹੈ।
ਓਕੇ।
ਜਿਹੜੇ ਸੀਗੇ ਪਹਿਲਾਂ, ਉਹ ਇਦਾਂ ਬੋਲਦੇ ਸੀਗੇ ਵੀ ਤੁਸੀਂ ਕੀ ਚਾਹੁੰਦੇ ਆ? ਆ ਜਵਾਬ ਆ ਪੁੱਛਣ ਦਾ? ਜਾਣੀ ਸਾਡੀਆਂ ਲੋੜਾਂ ਨਹੀਂ ਪੂਰੀਆਂ ਕੀਤੀਆਂ, ਲੇਕਿਨ ਸਾਨੂੰ ਜਵਾਬ ਇਦਾਂ ਦੇ ਗਲਤ ਦਿੰਦੇ ਆ। ਸਾਨੂੰ ਲੋੜ ਨਹੀਂ ਇਦਾਂ ਦੇ ਐਮਸੀਆਂ ਦੀ। ਸਾਨੂੰ ਐਮਸੀ ਚਾਹੀਦਾ ਖਰਾ ਖਰਾ ਬਣੇ ਐਮਸੀ ਤੇ ਜਿਹੜਾ ਸਾਡੇ ਮਹੱਲੇ ਦਾ ਸੁਧਾਰ ਹੋਵੇ, ਦੁੱਖ ਸੁੱਖ ਵੇਲੇ ਸਹਾਈ ਹੋਵੇ। ਸਾਨੂੰ ਦੁੱਖ ਸੁੱਖ ਵੇਲੇ ਸਹਾਈ ਹੋਵੇ। ਸਾਨੂੰ ਲੋਕਾਂ ਦੀਆਂ ਮਿੰਨਤਾਂ ਕਰਨੀਆਂ ਪੈਂਦੀਆਂ, ਸਾਨੂੰ ਸੁਸਾਇਟੀ ਦੇ ਵਿੱਚ ਜਾਣਾ ਪੈਂਦਾ। ਸਾਨੂੰ ਤਾਂ ਕੋਈ ਵੀ ਨਹੀਂ ਕਹਿੰਦਾ ਵੀ ਤੁਸੀਂ ਆਹ ਕੰਮ ਤੁਹਾਡਾ ਹੋਇਆ। ਕੋਈ ਸਾਨੂੰ ਕਹਿ ਕੇ ਦਿਖਾ ਦੇਵੇ, ਚਲੋ ਚਲੋ ਸਾਡੀ ਮੇਰੀ ਫੋਟੋ ਲੈ ਲਓ, ਦੇਖੋ ਤਾਂ ਉਹ ਗਲੀ ਬਣੀ ਹੋਵਾ। ਤਿੰਨ ਵਾਰੀ, ਤੀਜੀ ਵਾਰੀ ਐਮਸੀ ਬਣਨੇ ਨੂੰ ਤਿਆਰ ਹੋ ਗਿਆ, ਲੇਕਿਨ ਸਾਡੀ ਗਲੀ ਨਹੀਂ ਬਣੀ। ਜੇ ਅਸੀਂ ਕਹਿੰਦੇ ਆ ਤਾਂ ਸਾਡੇ ਮੂਹਰੇ ਹੱਥ ਜੋੜਦਾ ਆ, ਇਸ ਗਲੀ ਬਾਰੇ ਸਾਡੇ ਨਾਲ ਨਹੀਂ ਬੋਲਣਾ, ਸਾਨੂੰ ਨਹੀਂ ਦੱਸਣਾ ਇਸ ਗਲੀ ਬਾਰੇ, ਸਾਡੇ ਨਾਲ ਨਹੀਂ ਗੱਲ ਕਰਨੀ ਇਸ ਗਲੀ ਬਾਰੇ, ਸਾਨੂੰ ਆਹ ਜਵਾਬ ਦਿੰਦੇ ਆ।
ओके, पर मैम, हमने यहाँ पे जब लोगों से बात की तो लोग कह रहे हैं कि काम हुए हैं उनके सारे, उन्हें कोई भी परेशानी दिक्कत का सामना नहीं करना पड़ता। उनको आप क्या कहना चाहते हैं?
ਉਹਨਾਂ ਨੂੰ ਕੀ ਕਹਿਣਾ, ਉਹ ਝੂਠ ਬੋਲਦੇ ਆ, ਉਹ ਝੂਠੇ ਆ। ਉਹਨਾਂ ਨੂੰ ਉਹ ਪੈਸੇ।